ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ?
ਹਾਦਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ।
ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ, ਅਸੀਂ ਨੀਚੇ ਖੜਾਈ ਖੜੇ ਸੀ ਟਰੈਕਟਰ।
ਜੀ ਜਿਹੜਾ ਡਰਾਈਵਰ ਸੀ ਜੀ ਇਹਦਾ ਟਰਾਲੇ ਦਾ, ਇਹ ਡਰਿੰਕ ਕਰੀ ਹੋਈ ਸੀ ਇਹਦੀ, ਇਹਦੇ ਕੋਲ ਹੀ ਸਾਨੂੰ ਬੋਤਲ ਮਿਲੀ ਹੈ ਜੀ।
ਕੀ ਨਾਮ ਹੈ?
ਮੇਰਾ ਨਾਮ ਹੈ ਐਸ ਰਣਜੀਤ ਸਿੰਘ।
ਇਹ ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ? ਕਿੰਨੇ ਵਜੇ ਤੁਹਾਨੂੰ ਇਤਲਾ ਮਿਲੀ?
ਹਾਦਸਾ ਕੋਈ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਜ਼ਿਆਦਾਤਰ, ਕਿਉਂਕਿ 2 ਦਿਨ ਧੁੰਦ ਪੈ ਰਹੀ ਲਗਾਤਾਰ। ਠੀਕ ਹੈ ਜੀ।
ਕਿੰਨੇ ਵਜੇ ਹਾਦਸਾ, ਕਿੰਨੇ ਵਜੇ ਹੋਇਆ ਜੀ?
ਇਹ 10 ਪੌਣੇ 10 ਵਜੇ ਦੇ ਕਰੀਬ ਹੋਇਆ ਜੀ।
ਕਿਤਨੇ ਲੋਕ ਸੀ ਇਧਰ ਟਰਾਲੀ ਵਿੱਚ?
ਟਰਾਲੀ ਵਿੱਚ ਹੋਣਗੇ ਕੋਈ 10 15 ਤੋਂ 20 ਮੁੰਡੇ ਸੀ।
ਤੇ ਸੰਗਤ ਸੀ ਜੀ?
ਸੰਗਤ ਸੀ ਫਤਿਹਗੜ੍ਹ ਸਾਹਿਬ ਜਾਣ ਵਾਲੀ।
ਕੁਝ ਪਤਾ ਕੀਤਾ ਜੀ ਕਿੱਥੋਂ ਦੀ ਆਏ ਸੀ, ਕਿੱਥੇ ਜਾ ਰਹੇ ਸੀ ਇਹ?
ਇਹ ਕੋਈ ਇੱਧਰ ਸੰਗਰੂਰ ਸਾਈਡ ਦੇ ਨੇ ਮੁੰਡੇ ਤੇ ਬਾਕੀ ਟਰਾਲਾ ਇਹ ਰੋਪੜ ਸਾਈਡ ਦਾ।
ਤੇ ਟਰਾਲੇ ਵਾਲੇ ਨੇ ਕਿੱਦਾਂ?
ਨਹੀਂ, ਦੇਖਦੇ ਹਾਲੇ ਪੁੱਛ ਗਿੱਛ ਕਰਦੇ ਹਾਂ। ਰਾਤ ਮਿਲੇ ਨਹੀਂ ਹੈਗਾ, ਆਪਾਂ ਮੌਕੇ ਤੋਂ ਭੱਜ ਗਿਆ ਸੀਗਾ ਤੇ ਹੁਣ ਆਇਆ, ਇਹਨੂੰ ਪੁੱਛ ਗਿੱਛ ਕਰਕੇ ਦੇਖਦੇ ਹਾਂ ਵੀ ਕੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਜੀ?
ਸਾਨੂੰ ਰਾਤ ਅਸੀਂ ਮੌਕੇ ਤੇ ਹੀ ਆ ਗਏ ਸੀ ਅੱਧੇ ਘੰਟੇ ਬਾਅਦ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਜੀ?
ਦੇਖਦੇ ਹਾਂ ਕਾਰਵਾਈ, ਜੇ ਕੋਈ ਇਹਨਾਂ ਦਾ ਕੋਈ ਹੁੰਦਾ ਹੈ ਠੀਕ ਹੈ, ਨਹੀਂ ਤਾਂ ਫਿਰ ਜੋ ਬਣਦੀ ਕਾਰਵਾਈ ਹਮ ਤੇ ਲਿਆਵਾਂਗੇ।
ਹੁਣ ਸੜਕ ਬੰਦ ਕੀਤੀ ਗਈ ਹੈ ਜੀ, ਮੇਨ ਹਾਈਵੇ?
ਹਾਂ, ਮਿਹਨਤ ਸੀ ਕਿਉਂਕਿ ਇਹਨੂੰ ਖੜਾ ਕਰਨ ਲੱਗੇ ਹੁਣ। ਹਾਂਜੀ, ਲੋਕਾਂ ਦੀ।
ਕੀ ਨਾਮ ਹੈ?
ਓਂਕਾਰ ਸਿੰਘ ਜੀ।
ਬਾਬਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਖੰਡੇਵਾ, ਤਹਿਸੀਲ ਲਹਿਰਾ, ਜ਼ਿਲ੍ਹਾ ਸੰਗਰੂਰ ਜੀ।
ਇਹ ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ?
ਹਾਦਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ, ਉਹਦੇ ਕੋਲ ਅਜੇ ਵੀ ਸ਼ਰਾਬ ਪਈ ਹੈ ਜੀ। ਪੌਣੀ
ਇਹ ਹਾਦਸਾ ਕਿੰਨੇ ਵਜੇ ਹੋਇਆ?
ਇਹ ਅਪਰੋਕਸੀਮੇਟਲੀ 9:45 ਤੋਂ 10 ਦੇ ਵਿਚਕਾਰ ਜੀ।
ਕਿੰਨੇ ਸੰਗਤ ਸੀ ਦੇ ਵਿੱਚ ਗੱਡੀ ਵਿੱਚ?
ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ, ਬਾਕੀ 6-7 ਬੱਚੇ 'ਚ ਸੀ ਆਪਣਾ।
ਕੀ ਨਾਮ ਹੈ ਜੀ?
ਹਾਂਜੀ ਬਾਈ, ਸੇਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਤੇ ਜੀ ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਇਹ ਹਾਦਸਾ ਹੋਣ ਦਾ ਕਾਰਨ ਤਾਂ ਜੀ ਜਿਹੜਾ ਡਰਾਈਵਰ ਸੀ ਜੀ ਇਹਦਾ ਟਰਾਲੇ ਦਾ, ਇਹ ਡਰਿੰਕ ਕਰੀ ਹੋਈ ਸੀ ਇਹਦੀ, ਇਹਦੇ ਕੋਲ ਹੀ ਸਾਨੂੰ ਬੋਤਲ ਮਿਲੀ ਹੈ ਜੀ। ਬੋਤਲ ਦੇ ਵਿੱਚ ਬਸ ਦੋ ਕੁ ਪੈਗ ਬਾਕੀ ਨੇ ਜੀ, ਹੁਣ ਵੀ ਉਹਦੇ ਕੋਲ ਹੀ ਪਈ ਹੈ ਅਤੇ ਬਾਕੀ ਸਾਰੀ ਪੀਤੀ ਹੋਈ ਸੀ ਇਹਦੀ। ਅਸੀਂ ਟਰੈਕਟਰ ਸਾਈਡ 'ਤੇ ਲਾ ਕੇ ਰੋਕ ਲਿਆ ਜੀ। ਜਦੋਂ ਸਾਨੂੰ ਮੂਹਰੋਂ ਐਂ ਦੇਖ ਗਿਆ ਇਹ ਵੀ ਐਂ ਗੇੜੇ ਵਿਖਾਉਂਦਾ ਆਉਂਦਾ, ਫਿਰ ਵੀ ਇਹਨੇ ਜਦੋਂ ਐਂ ਪਤਾ ਲੱਗਿਆ ਇਹਨੂੰ ਇੱਕੋ ਲਖਤ ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਮੂਹਰੇ ਟਰੈਕਟਰ ਖੜ੍ਹਿਆ, ਬਸ ਕੱਟ ਮਾਰਿਆ ਜਦੋਂ ਨਾਲ ਦੀ ਨਾਲ ਸਾਡੇ ਉੱਤੇ ਡਿੱਗਿਆ ਜੀ ਟਰੈਕਟਰ। ਅਤੇ ਟਰੈਕਟਰ 'ਤੇ ਤਿੰਨ ਬੰਦੇ ਮੌਜੂਦ ਸੀ ਜੀ ਸਾਡੇ।
ਟਰੈਕਟਰ ਤੇ ਕਿੰਨੇ ਲੋਕ ਮੌਜੂਦ ਸੀ? ਕਿੱਥੋਂ ਦੀ ਜਾ ਰਹੇ ਸੀ ਜੀ ਇਹ?
ਅਸੀਂ ਲਹਿਰੇ ਗਾਗੇ ਕੋਲ ਖੰਡੇਬਾਦ ਪਿੰਡ ਤੋਂ ਆ ਜੀ। ਅਸੀਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ ਜੀ। ਆਹ ਲੰਗਰ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਹਾਂ ਜੀ ਬਸ ਅਜੇ। ਆਹ ਟਰਾਲੇ 'ਚ ਇਕੱਲੇ ਇਹ ਭੱਜ ਗਿਆ ਤੀ ਜੀ ਇਹ ਤਾਂ ਕੇਰਾਂ ਤਾਂ।
ਤੇ ਟਰਾਲੇ ਵਿੱਚ ਕਿੰਨੇ ਬੰਦੇ ਸੀ ਇਹ?
ਇਹ ਤਾਂ ਅਸੀਂ ਰਾਤ 10 ਵਜੇ ਐਕਸੀਡੈਂਟ ਹੋਇਆ ਜੀ ਸਾਡਾ। ਅਸੀਂ ਇਹਨੂੰ ਚੱਕ ਕੇ ਲਿਆਂਗੇ 1 ਵਜੇ ਜੀ, ਇੱਧਰ ਖਤਾਨਾ 'ਚ ਸੁੱਤਾ ਪਿਆ ਸੀ, ਟੌਰ ਨਾਲ ਕੱਪੜਾ ਲਈ ਬਸ।
ਅਸੀਂ ਤਾਂ ਅੱਗ ਉੱਗ ਲਾਉਣ ਵਾਸਤੇ ਲੱਕੜਾਂ
ਅਸੀਂ ਤਾਂ ਅੱਗ ਲਾਉਣ ਵਾਸਤੇ ਜੀ ਵੀ ਸੜਕ 'ਤੇ ਅੱਗ ਲਾ ਕੇ ਅਸੀਂ ਲੋਕਾਂ ਨੂੰ ਹੋਰ ਨੂੰ ਬਚਾ ਲਈਏ ਜੀ।
police ਨੂੰ ਕਿੰਨੇ ਵਜੇ ਇਤਲਾਹ ਕੀਤੀ ਤੁਸੀਂ ਤੁਹਾਡੇ ਵੱਲੋਂ?
police ਨੂੰ ਉਹਦੀ ਇਤਲਾਹ ਕਰਤੀ ਤੀ ਜੀ ਅਸੀਂ। police ਦੇ ਦੋ ਮੁਲਾਜ਼ਮ ਆ ਗਏ ਸੀ ਜੀ, ਡੇਢ ਘੰਟਾ ਉਹ ਜਾਣੀ ਕਿ ਲਵਾ ਕੇ ਗਏ ਨੇ ਸਾਡੇ ਨਾਲ। ਉਦੋਂ ਬਾਅਦ ਉਹ ਕਹਿੰਦੇ ਕੋਈ ਹੋਰ ਐਕਸੀਡੈਂਟ ਹੋ ਗਿਆ, ਉੱਧਰ ਵਗ ਗਏ ਜੀ ਉਹ। ਉਦੋਂ ਬਾਅਦ 1 ਵਜੇ ਸਾਡੇ ਕੋਲੇ PCR ਵਾਲੇ ਆ ਗਏ ਸੀ ਜੀ ਦੁਬਾਰੇ ਦੋ ਬੰਦੇ।
ਕੀ ਕਹਿਣਾ ਚਾਹੋ, ਜਿੱਦਾਂ ਧੁੰਦ ਦੇ ਨਾਲ ਇਦਾਂ ਦੇ ਡਰਾਈਵਰ ਜਿੱਦਾਂ ਦਾਰੂ
ਕੋਈ ਧੁੰਦ ਨਹੀਂ ਸੀ,
ਨਹੀਂ, ਉਦੋਂ ਉਸ ਟਾਈਮ ਜੀ ਕੋਈ ਧੁੰਦ ਨਹੀਂ ਸੀ ਸਹੀ 10 ਵਜੇ ਜੀ, ਉਦੋਂ ਜਮਾਂ
ਪੀ ਕੇ ਚਲਾ ਰਹੇ ਆ?
ਨਿਸ਼ਾਨ ਦੇਖ ਸਕਦੇ ਹੋ ਬਕਾਇਦਾ।
ਮੌਸਮ ਸਾਫ਼ ਸੀ ਜੀ ਜਮਾਂ।
ਤੇ ਸਾਡਾ ਟਰੈਕਟਰ ਜੀ 10 ਫੁੱਟ ਹੋਰ ਅੱਗੇ ਤੀ ਜੀ ਇਦੋਂ ਖੜਿਆ, ਕੱਚੇ ਚੋਂ ਚੱਕ ਕੇ ਉਰਾਂ ਖਿੱਚ ਲਿਆ ਜੀ ਇਹ ਉੱਪਰ ਡਿੱਗਣ ਕਾਰਨ।
ਕੋਈ ਘਟਨਾ ਤਾਂ ਨਹੀਂ ਹੋਈ? ਕੋਈ ਵਿਅਕਤੀ ਸਾਰੇ ਸੁਰੱਖਿਅਤ ਹੈ?
ਨਹੀਂ, ਅਸੀਂ ਸਾਰੇ ਸਾਰੇ ਬਚ ਗਏ ਜੀ, ਸੱਟ ਕਿਸੇ ਦੇ ਨਹੀਂ ਕੋਈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਤਾਂ ਜੀ ਸਾਨੂੰ ਜਿੰਨਾ ਸਾਡਾ ਬਣਦਾ ਮੁਆਵਜ਼ਾ ਜੀ, ਉਹਦੀ ਡਰਿੰਕ ਕਰੀ ਹੋਈ ਸੀ ਫੁੱਲ ਸੀ ਤੇ ਉਹਨਾਂ ਸਾਨੂੰ ਮਿਲਣਾ ਚਾਹੀਦਾ ਜੀ, ਉਹਦਾ ਡੋਪ ਟੈਸਟ ਹੋਣਾ ਚਾਹੀਦਾ ਜੀ।
ਟਰਾਲੇ ਦਾ ਮਾਲਕ ਆਇਆ?
ਟਰਾਲੇ ਦਾ ਮਾਲਕ ਹਜੇ ਤੱਕ ਕੋਈ ਨਹੀਂ ਆਇਆ ਜੀ। ਅਸੀਂ ਡਰਾਈਵਰ ਨੂੰ ਵੀ ਸਾਂਭਿਆ ਜੀ ਰਾਤ, ਨਹੀਂ ਉਹ ਮਰ ਜਾਂਦਾ ਜੀ ਆਕੜ ਕੇ, ਠੰਡ 'ਚ ਦਾਰੂ ਨਾਲ ਡੱਕਿਆ ਹੋਇਆ ਬਾਹਰੇ ਪਿਆ ਸੀ ਜੀ।